ਹਾਂਜੀ guys, welcome to my new vlog. I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵੀਂ ਵੀਡੀਓ ਲੈ ਕੇ ਆ ਗਏ ਤੇ ਅੱਜ ਕਰਨੀ ਹੈ ਜੀ ਗੁੱਲੀ ਡੰਡੇ ਵਾਲੀ ਸਪਰੇਅ ਕਣਕ ਤੇ। ਤੇ ਢੋਲ ਅਸੀਂ ਭਰ ਲਿਆ ਤੇ ਆਪਾਂ ਚੱਲਦੇ ਹਾਂ ਹੁਣ ਖੇਤ। ਹਾਂਜੀ ਗਾਇਸ, ਢੋਲ ਭਰ ਲਿਆ, ਭਰਿਆ ਨਹੀਂ, ਸਾਢੇ ਪੰਜ ਸੌ ਲੀਟਰ ਕੀਤਾ। ਚਾਰ ਕਿੱਲਿਆਂ ਤੇ ਸਪਰੇਅ ਕਰਨੀ ਹੈ ਗੁੱਲੀ ਡੰਡੇ ਵਾਲੀ ਤੇ ਲੈ ਕੇ ਚੱਲਦੇ ਹਾਂ। ਗਾਇਸ, ਪਹਿਲਾਂ ਤੇਲ ਪਵਾ ਕੇ ਲਿਆਉਣਾ ਟਰੈਕਟਰ 'ਚ, ਫੇਰ ਚੱਲਦੇ ਆਂ।
ਖੜਾ ਲੈ ਬਸ, ਬਸ ਘੋਲ ਕੇ ਵਿੱਚ ਪਾ ਦੇ।
ਪਾਈ ਦੇ ਵਿੱਚ ਕੇ।
ਪਾ ਦੇ ਘੋਲ ਕੇ ਦੇ ਵਿੱਚ। ਆ ਲੀਟਰ ਪਿਆ, ਲੀਟਰ ਨਾਲ ਪਾ ਪਾ ਕੇ ਪਾ ਦੇ। ਇਹਦਾ ਪਾਈਪ ਤੋਂ ਪਾਣੀ ਨਿਕਲ ਜੂਗਾ, ਦਵਾਈ ਆਉਣ ਲੱਗ ਜੂਗੀ ਘੋਲ ਕੇ।
ਅੱਜ ਗਾਇਸ ਸਪਰੇਅ ਕਰਦੇ ਹਾਂ ਅਸੀਂ ਗੁੱਲੀ ਡੰਡੇ ਵਾਲੀ। ਮੈਂ ਇੱਥੇ ਪਾਈਪ ਦੇੜਦਾ, ਡੈਡੀ ਮਗਰ ਖਿੱਚਦਾ, ਬਾਬਾ ਸਪਰੇਅ ਕਰਦਾ ਵਾ। ਅੱਜ ਆਹ ਚਾਰ ਕਿੱਲਿਆਂ ਦੀ ਰਹਿ ਗਈ ਸੀ ਸਪਰੇਅ ਕਰਨ ਵਾਲੀ ਗੁੱਲੀ ਡੰਡੇ ਵਾਲੀ।
ਪਾਣੀ ਲਾ ਕੇ ਤੋਂ ਬਾਅਦ ਛਿੱਟੇਗਾ।
ਫੁਹਾਰਾ ਬਹੁਤ ਮਾੜਾ ਤੁਰ ਰਿਹਾ ਵੀ ਝੋਲ ਉੜਦਾ ਤੁਰਿਆ ਜਾਂਦਾ। ਮੈਨੂੰ ਪਤਾ ਲੱਗਦਾ ਮਗਰ ਗਿੱਲ ਤਾਂ ਬਹੁਤ ਹੁੰਦੀ ਜਾਂਦੀ ਹੈ। ਜੇ ਕੋਈ ਡਿੱਕਾ ਪੈ ਗਿਆ ਟੇਢੇ ਟੂਢੇ ਫੇਰ ਮਾਰਦਾ।
ਐ ਚੌਕੀਆਂ ਨੇ ਗੁੱਲੀ ਡੰਡੇ ਦੀਆਂ।
ਹੈਗੇ ਹੈਗੇ ਵਾਧੂ।
ਕੋਟ ਦੇਖੋ ਗਾਇਸ, ਪਾਈਪ ਨਾ ਖਰਾਬ ਹੋ ਜਾਂਦਾ, ਪਾਈਪ ਗਾਰੇ ਵਰਗੀ ਹੋ ਜਾਂਦੀ ਹੈ।
ਮੈਂ ਸਿੱਧਾ ਇਹ ਬਾਹਲੀ ਦੂਰ ਭੱਗ ਗਿਆ। ਚੱਲ ਪੂਰਾ ਚੱਲ ਸੁਣੀ ਮੜੇ।
ਚੌਕੀਆਂ ਹੈ ਚੌਕੀਆਂ ਆ ਰਾਤ ਵੀ ਚੌਕੀਆਂ
ਲਓ ਜੀ ਗਾਇਸ, ਇੰਨਾ ਵਾਹਣ ਕਰਤਾ, ਇੰਨਾ ਕੁ ਰਹਿ ਗਿਆ। ਢਾਈ ਸੌ ਲੀਟਰ ਦਵਾਈ ਪਈ ਆ ਹਜੇ ਢੋਲ 'ਚ, ਸਰਜੂ ਵਧੀਆ।
ਜਾਂਚੀ ਕਰਨੀ ਪੈਣੀ ਦਵਾਈ ਬਾਹਰੋਂ ਨੂੰ। ਪਾਪਾ ਨੂੰ ਕੋਈ ਤਾਂ ਨਹੀਂ ਕਹਿੰਦੀ ਵੀ ਤੂੰ ਕਰਾ ਲਿਆ। ਉਹਨਾਂ ਪਿੱਛੇ ਪਹਿਲਾਂ ਨਹੀਂ ਕਿੱਧਰ ਗਈਆਂ।
ਸਪਰੇਅ ਹੋ ਗਈ ਗਾਇਸ ਕਣਕ ਤੇ, ਤੇ ਹੁਣ ਪਾਈਪ ਇਕੱਠੀ ਕਰਦੇ ਆ। ਪਾਣੀ ਬਸ ਥੋੜੇ ਰਹਿ ਗਿਆ ਢੋਲ 'ਚ। ਤਾਂ ਗਾਇਸ ਸਪਰੇਅ ਕਰਤੀ ਜੀ, ਹੁਣ ਮੋੜਦੇ ਆ ਟਰੈਕਟਰ ਉਹ ਤੋਂ ਗਾਹਾਂ ਤੋਂ।
ਗਾਇਸ, ਸਪਰੇਅ ਕਰਕੇ ਆ ਗਏ ਜੀ ਤੇ ਟਰੈਕਟਰ ਲਾਤਾ ਆਪਣਾ, ਤੇ ਨਹਾ ਨੂਹ ਕੇ ਕੱਖ ਕੁੱਖ ਵੱਢ ਕੇ ਲਿਆਉਣੇ ਆ ਫਿਰ। ਟਰਾਲੀ ਦੇ ਤਵੀਆਂ ਕੱਲ ਡੈਡੀ ਨੇ ਅੰਦਰ ਕੱਢਤੇ, ਅਸੀਂ ਗਏ ਹੋਏ ਸੀਗੇ ਉਦੋਂ। ਤੋ ਗਾਇਸ, ਹੁਣ ਆਇਆ ਜੀ ਖੇਤ ਕੱਖ ਵੱਢਣ। ਆ ਆਪਣੇ ਕੱਖ ਆ ਜਮੀ। ਇੱਥੇ ਲਾਇਆ ਹੋਇਆ ਵਾਢਾ ਆਪਣਾ। ਗਾਇਸ, ਅੱਜ ਦੇ ਬਲੌਗ ਦਾ ਜੀ ਐਂਡ ਕਰਦੇ ਹਾਂ ਇੱਥੇ। I hope ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ। ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਨਿਊ ਬਲੌਗ ਵਿੱਚ।